ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਛੇ ਨਗ ਸੇਲ ਲਈ ਲੈ ਕੇ ਆਏ ਹਾਂਗੇ। ਉਹਨਾਂ ਵਿੱਚੋਂ ਤਿੰਨ ਤਾਂ ਆ ਗਈਆਂ ਬਾਈ ਕੋਲੇ ਝੋਟੀਆਂ ਤੇ ਤਿੰਨ ਆ ਗਈਆਂ ਬਾਈ ਕੋਲੇ ਕੱਟੀਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਬਾਈ ਜੀ?
ਹਾਂ, ਠੀਕ ਹੈ ਜੀ।
ਅਹ ਆਪਣਾ ਕੱਟੀਆਂ ਦਾ ਕੰਮ ਹੀ ਹੈ ਬਾਈ ਜੀ?
ਹਾਂ ਜੀ, ਕੱਟੀਆਂ ਜੀ।
ਠੀਕ ਹੈ ਬਾਈ ਜੀ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਜੀ ਮੇਰਾ ਉੱਥੇ ਜੀਤਾ ਕਹਿੰਦੇ ਕਰਮਗੜ੍ਹ, ਜੀਤਾ ਗਿਆਨੀ, ਕੋਠੇ ਗਾਗੇ ਵਾਲੇ, ਪਿੰਡ ਕਰਮਗੜ੍ਹ ਜੀ।
ਹੂੰ ਤੇ ਜ਼ਿਲ੍ਹਾ ਆਪਾਂ ਨੂੰ?
ਬਰਨਾਲਾ ਪੈਂਦਾ ਜੀ, ਸੰਘੇੜੇ ਨਾਲ ਜੀ।
ਤਹਿਸੀਲ?
ਤਹਿਸੀਲ ਬਰਨਾਲਾ ਜੀ।
ਠੀਕ ਹੈ ਜੀ, ਨੇੜੇ ਸੰਘੇੜਾ ਰਹਿ ਜਾਂਦਾ।
ਹਾਂ ਜੀ।
ਤੇ ਇਧਰੋਂ ਪਿੰਡ ਕਿਹੜੇ?
ਹਮੀਦੀ ਦੇ।
ਠੀਕ ਹੈ, ਹਮੀਦੀ ਰਹਿ ਜਾਂਦਾ।
ਹਮੀਦੀ ਸੰਘੇੜਾ ਵਿਚਾਲੇ ਜੀ।
ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
ਨੰਬਰ ਟਰੈਕਟਰ ਚੁਰਾਨਵੇਂ ਸੱਤ ਬਿਆਸੀ ਬਹੱਤਰ ਛੇ ਸੌ ਚਾਲੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਇਧਰੋਂ ਪਹਿਲੇ ਨੰਬਰ ਤੇ ਜਿਹੜੀ ਆਪਾਂ ਝੋਟੀ ਦੇਖ ਰਹੇ ਹਾਂ ਟੌਪ ਕੁਆਲਿਟੀ ਦੀ, ਕਿੰਨੀ ਉਮਰ ਦੀ ਆ ਗਈ?
ਇਹ ਜੀ ਹੈਗੇ ਦੋ ਸਾਲ ਦੀ।
ਦੋ ਸਾਲ ਦੀ।
ਹਾਂ ਜੀ।
ਤੇ ਕੱਦ ਕਾਠ ਬਹੁਤ ਹੈ ਜੀ, ਹਨਾ?
ਹਾਂ ਜੀ, ਕੱਦ ਕਾਠ ਬਹੁਤ ਹੈ ਜੀ।
ਟੀਕਾ ਲੈਣ ਦੇ ਜਮਾ ਕਾਬਲ ਹੋਈ ਪਈ।
ਹਾਂ, ਤਾਂ ਤਿਆਰ ਹੈ ਜੀ, ਬਾਕੀ ਹੁਣ ਬੋਲਣ ਵਾਲੀ ਅੱਜ ਬੋਲ ਸਵੇਰੇ ਬੋਲ।
ਹੂੰ, ਸਹੀ ਗੱਲ ਆ।
ਹਾਂ ਜੀ।
ਸਿੰਗਾਂ ਦੀ ਕੁਆਲਿਟੀ ਚੈੱਕ ਕਰਵਾ ਦਿੰਦੇ ਆ ਤੁਹਾਨੂੰ।
ਹਾਂ
ਸਿੰਗ ਬਹੁਤ ਚੰਗਾ ਹੈਗਾ, ਨਾਲੋਂ ਕਰਮ ਵਾਲੀ ਦਾ ਸਿੰਗ ਮੋੜਿਆ, ਫੇਸ ਦੇਖੋ ਬੜਾ ਪਿਆਰਾ ਹੈਗਾ, ਬਹੁਤ ਸੋਹਣਾ ਮੂੰਹ ਤੇ ਕੱਦ ਕਾਠ ਤਾਂ ਮੈਂ ਕਹਿਣਾ ਇੱਕ ਤਰ੍ਹਾਂ ਦੀ ਮੱਝ ਮੰਨ ਲਓ ਹਨਾ ਬਾਈ, ਐਡਾ ਕੱਦ ਕਾਠ।
ਹਾਂ ਜੀ, ਮਰਜੀ।
ਤੇ ਜੇ ਗੱਲ ਕਰਾਂ ਹੁਣ ਮੈਂ ਥਣਾਂ ਦੀ ਬਈ, ਚਾਰ ਹੋਣਗੇ ਸਾਰੀਆਂ ਦੇ?
ਹਾਂ, ਥਾਂ ਸਾਰੇ ਚਾਰ ਹੈ ਜੀ, ਕੋਈ ਥਾਂ 'ਚ ਕੋਈ ਨੁਕਸ ਨਹੀਂ ਜੀ।
ਠੀਕ ਆ, ਖੋਲ ਦਿਓ ਬਾਈ ਮਾੜੀ ਜਿਹੀ, ਤੋਰ ਦਿਓ ਖੋਲ ਕੇ।
ਤੋਰੀ।
ਕੱਦ ਬਾਈ ਉਮਰ ਦੇ ਹਿਸਾਬ ਨਾਲ ਬਹੁਤ ਚੰਗਾ, ਦੋ ਸਾਲ ਦੀ ਬਾਈ ਨੇ ਇਹਦੀ ਉਮਰ ਦੱਸੀ ਆ। ਰੰਗ ਰੂਪ ਸਾਈਨਿੰਗ ਚਮਕ ਦਮਕ ਜੇ ਗੱਲ ਕਰੀਏ ਨਾ ਝੋਟੀ 'ਚ ਫੁੱਲ ਆ ਗਈ। ਤੇ ਥਣ ਆਪਾਂ ਤੁਹਾਨੂੰ ਚੈੱਕ ਕਰਵਾ ਦਿੰਦੇ ਆ, ਲੈ ਚੈੱਕ ਕਰ ਸਕਦੇ ਆ ਬਾਈ, ਇੱਕ ਨੰਬਰ ਥਣ ਪੂਰੀ ਵਿੱਥੀ ਜਿਹਨੂੰ ਆਪਾਂ ਕਹਦੀਏ ਥਣ। ਤੋਰ ਦੋ ਬਾਈ ਮਾੜਾ ਜਿਹਾ ਇੱਧਰ ਨੂੰ, ਪਰੇ ਨੂੰ ਤੋਰ ਦੋ,
ਪਰਾਂ।
ਤੋਰ ਲਓ ਲੰਮੇ। ਬਾਕੀ ਕੁਆਲਿਟੀ ਚੈੱਕ ਕਰ ਸਕਦੇ ਆ ਬਾਈ, ਚਮਕ ਚਮਕ ਝੋਟੀ 'ਚ ਫੁੱਲ। ਮੋੜ ਲੈ ਬਾਈ। ਬਾਈ ਇਹਦਾ ਮੁੱਲ ਕੀ ਰਹੂਗਾ ਲੈਣ ਦੇਣ?
ਮੁੱਲ ਵੀ ਫੋਨ ਤੇ ਦੱਸਿਆ ਕਈ ਵਾਰ ਨਾ ਫੋਨ ਤੇ ਐ ਹੁੰਦਾ ਯਾਰ, ਵਿੱਚ ਨਹੀਂ ਹੁੰਦੇ ਕਹਾਂ ਫਰਕ ਪੈ ਜਾਂਦਾ, ਪੜਦਾ ਹੁੰਦਾ ਜੀ।
ਹੂੰ, ਠੀਕ ਹੈ ਬਾਈ। ਤੇ ਬਾਕੀ ਪਿੱਠ ਪੁੜੇ ਦੀ ਕੁਆਲਿਟੀ ਚੈੱਕ ਕਰੋ ਬਾਈ। ਸੀਮਨ ਵਗੈਰਾ ਤਾਂ ਨਹੀਂ ਪਤਾ ਤੁਹਾਨੂੰ?
ਇਹ ਸੀਮਨ ਨਹੀਂ, ਸੀਮਨ ਤੇ ਬਹੁਤ ਵਧੀਆ ਜੀ।
ਬਾਈ ਕਹਿੰਦੇ ਸੀਮਨ ਦਾ ਊਂ ਪਤਾ ਨਹੀਂ, ਊਂ ਚੰਗੇ ਦੀ।
ਹਾਂ, ਚੰਗੇ ਜੀ।
ਠੀਕ ਹੈ ਬਾਈ, ਥੋੜਾ ਜਿਹਾ ਡਰਦੀ ਜ਼ਰੂਰ ਆ ਬਾਈ, ਹੋਰ ਕੋਈ ਦਿੱਕਤ ਨਹੀਂ। ਤੇ ਮੁੱਲ ਸਾਰੀਆਂ ਦੀ ਫੋਨ ਤੇ ਰਹੂ?
ਹਾਂ ਜੀ, ਫੋਨ ਤੇ।
ਠੀਕ ਹੈ ਬਾਈ, ਮੁੱਲ ਬਾਈ ਕਹਿੰਦਾ ਰਹਿਣਗੇ ਬਾਈ ਸਾਰੀਆਂ ਦੇ ਫੋਨ ਤੇ, ਤੇ ਮੁੱਲ ਰਹਿਣਗੇ ਜਮਾ ਜਾਇਜ਼। ਤੇ ਆਪਾਂ ਤੁਹਾਨੂੰ ਚੈੱਕ ਹੀ ਕਰਵਾ ਰਹੇ ਹਾਂ, ਥਣ ਚੈੱਕ ਕਰੋ, ਇੱਕ ਨੰਬਰ ਥਣ ਤੇ ਚਾਰ। ਤੇ ਅੱਗੇ ਬਾਈ ਦੋ ਨੰਬਰ ਤੇ ਝੋਟੀ ਕਿੰਨੀ ਉਮਰ ਦੀ ਆ ਗਈ?
ਇਹ ਥੋੜੀ ਹੋਈ ਸਾਲ ਸਵਾ ਕੁ ਸਾਲ ਦੀ ਹੋਊ, ਡੇਢ ਸਾਲ ਦਾ ਜੀ।
ਠੀਕ ਹੈ ਜੀ।
ਹਾਂ ਜੀ, ਸਵਾ ਕੁ ਸਾਲ ਦੀ ਹੈ।
ਤੇ ਮਦਰਾਂ ਦਾ ਰਿਕਾਰਡ ਪਹਿਲੇ ਹੀ ਪੁੱਛ ਲਈਏ ਵੀ ਕਿੰਨਾ ਕਿੰਨਾ ਜੀ ਇਹਨਾਂ ਦਾ।
ਨਹੀਂ, ਉਹਨਾਂ ਨਹੀਂ ਪਤਾ ਜੀ, ਆਪਾਂ ਦੇਖ ਲਿਆਂਦੇ ਆ ਜੀ, ਆਪਾਂ ਤਾਂ ਵਪਾਰ ਦਾ ਕੰਮ ਕਰਦੇ ਜੀ।
ਠੀਕ ਹੈ ਬਾਈ, ਵੀ ਉਹ ਅਗਲਾ ਅੰਦਾਜ਼ਾ ਲਾ ਲਿਆ ਹਨਾ।
ਹਾਂ। ਅੰਦਾਜ਼ਾ ਲਾ ਵੀ ਆਹ ਤਾਂ ਵਧੀਆ ਵੱਡੇ ਸ਼ਹਿਰ ਦੀ ਝੋਟੀ, ਦੁੱਧ ਵਾਲੀ ਝੋਟੀ ਹੈ ਜੀ ਆਹ ਰਹਿ ਗਈ।
ਹੂੰ, ਸਹੀ ਗੱਲ ਆ ਬਾਈ। ਲੈ ਕੁਆਲਿਟੀ ਚੈੱਕ ਕਰਵਾਉਂਦੇ ਆਪਾਂ ਤੁਹਾਨੂੰ ਥਣਾਂ ਦੀ, ਬਹੁਤ ਸੋਹਣੇ ਥਣ ਆ, ਚਾਰ ਥਣ ਮਿਲਣਗੇ।
ਇਹ ਇਹ ਖੀਰੀ ਹੈ ਜੀ।
ਠੀਕ ਹੈ, ਦੰਦੋਂ ਖੀਰੀ ਆ।
ਹਾਂ ਜੀ।
ਸਿੰਗਾਂ ਦੀ ਕੁਆਲਿਟੀ ਚੈੱਕ ਕਰੋ, ਚਮਕ ਚੈੱਕ ਕਰੋ, ਸ਼ਾਈਨਿੰਗ ਵੱਡੀਆਂ ਵੱਡੀਆਂ ਬਹੁਤ ਆ ਬਾਈ, ਟੀਕਾ ਲੈਣ ਦੇ ਤਾਂ ਕਾਬਲ ਹੀ ਆ ਲਗਭਗ ਹਨਾ।
ਹਾਂ ਹਾਂ ਜੀ, ਕਾਮਲਾ ਜੀ ਦੋਨੇ।
ਹੂੰ, ਖੋਲ ਦੇ ਬਾਈ, ਤੋਰ ਦੇ ਨੂੰ ਵੀ ਇੱਧਰ। ਬਾਕੀ ਬਾਈ ਰੰਗ ਰੂਪ ਜੇ ਗੱਲ ਕਰੋਗੇ, ਆਏ ਨਾ ਕਿਹੋ ਵੀ ਹਨਾ ਨੇੜੇ ਆ ਕੇ ਤੁਹਾਨੂੰ ਰੰਗ ਹੋਰ ਦਿਸੂਗਾ, ਜਿਹੜਾ ਰੰਗ ਹੈਗਾ ਕਾਲੀਆਂ ਸਾਹ ਪਈਆਂ ਕਿ ਨਹੀਂ ਬਾਈ?
ਹਾਂ ਨਾ ਜੀ, ਆ ਵੱਡੇ ਸ਼ਹਿਰ ਦੀ ਝੋਟੀ ਆ, ਵੱਡੇ ਸ਼ਹਿਰ ਦੀ ਮਿਲਦੀ ਨਹੀਂ ਅਸੀਂ।
ਹੂੰ, ਵੱਡੇ ਸਿਰ ਵਾਲੀ ਆ ਗਈ ਬਈ, ਪੂਰਾ ਬਹੁਤ ਸੋਹਣਾ ਫੇਸ, ਮੱਥਾ ਮੁੱਥਾ, ਸਿੰਗਾਂ ਦੀ ਕੁਆਲਿਟੀ। ਸਿੰਗੀਆਂ ਹਜੇ ਤਾਂ ਸਿੰਗ ਮੋੜਨਗੀਆਂ ਕਿ ਨਹੀਂ ਬਈ ਨਾਲੋਂ?
ਹਾਂ ਜੀ, ਮੋਹਨ ਜੀ।
ਤੋਰ ਲੈ ਬਾਈ ਇੱਧਰ ਨੂੰ, ਲੰਮੀ ਤੋਰ ਦੇ, ਕੋਈ ਗੱਲ ਨੀ। ਬਾਕੀ ਢਾਂਚਾ ਜਿਹੜਾ ਕੱਟੀ ਦਾ ਬਾਈ, ਝੋਟੀ ਦਾ ਚੈੱਕ ਕਰ ਸਕਦੇ ਹੋ ਤੁਸੀਂ। ਪਿੱਠ ਪੁੜੇ ਦੀ ਜਿਹੜੀ ਕੁਆਲਿਟੀ ਆ, ਉਚਾਈ ਚੂਈ, ਕੱਦ ਕਾਠ, ਉਮਰ ਛੋਟੀ, ਦੰਦੋਂ ਹਜੇ ਖੀਰੀ ਹੈਗੀ। ਤੇ ਮੁੱਲ ਇਹਦਾ ਵੀ ਬਾਈ ਫੋਨ ਤੇ ਰਹੂ।
ਹਾਂ ਜੀ, ਫੋਨ ਤੇ ਜੀ।
ਠੀਕ ਹੈ ਬਾਈ, ਮੁੱਲ ਇਹਦਾ ਵੀ ਫੋਨ ਤੇ ਰਹੂਗਾ। ਲੈ ਚੱਲ ਬਾਈ, ਕੋਈ ਗੱਲ ਨਹੀਂ, ਬਣ ਦੋ। ਚਾਰ ਤੁਹਾਨੂੰ ਥਣ ਮਿਲਣਗੇ। ਬਾਕੀ ਮੱਥੇ ਦੀ ਚੜਾਈ ਚੜੂਈ ਵੀ ਬਾਈ ਚੈੱਕ ਕਰ ਸਕਦੇ। ਪਤਲੇ ਪਿੰਡੇ ਚ, ਇਹ ਨਹੀਂ ਹੈਗਾ ਬਈ ਹਨਾ ਮਾਂ ਚਲਾ ਜਾਂਦਾ, ਬਹੁਤ ਸੋਹਣੇ ਪਿੰਡੇ।
ਨਾ ਜੀ, ਪੂਰੇ ਵਧੀਆ ਝੋਟੀ ਬਣਨ ਵਾਲੀ ਆ ਜੋ ਦੇਖੀ ਸਾਂਭੀ ਵੀ।
ਹੂੰ, ਸਹੀ ਗੱਲ ਆ। ਬਾਕੀ ਬਹੁਤ ਸੰਭਾਈ ਨਾਲ ਸਾਂਭੀਆਂ ਹੋਈਆਂ।
ਹਾਂ ਹਾਂ ਜੀ ਭਾਈ।
ਹੂੰ, ਤੇ ਅੱਗੇ ਇਧਰੋਂ ਤਿੰਨ ਨੰਬਰ ਤੇ ਬਾਈ, ਇਹ ਕਿੰਨੀ ਕੁ ਉਮਰ ਦੀ ਆ ਗਈ ਝੋਟੀ?
ਇਹ ਵੀ ਥੋੜੀ ਹੈਗੀ ਇਹ।
ਵੀ ਇਹਦੇ ਨਾਲੋਂ ਥੋੜਾ ਘਣਾ ਫਰਕ ਹੋਊਗਾ, ਬਸ ਇੰਨੀਆਂ ਕੁ ਉਮਰਾਂ ਹੀ।
ਹਾਂ, ਇਹ ਫਰਕ ਹੈ ਜੀ, ਹਾਂ ਥੋੜਾ ਕੱਦ ਮਾਰੇ ਉਵੇਂ ਫਰਕ ਹੈ ਜੀ। ਝੋਟੀ ਪੂਰੀ ਵਧੀਆ ਬਣਨ ਵਾਲੀ ਹੈ।
ਠੀਕ ਆ ਬਾਈ। ਤੇ ਝੋਲੀ ਦਿਖਾਉਣੇ ਆ ਬਾਈ, ਝੋਲੀ ਚੈੱਕ ਕਰੋ। ਮੈਂ ਕਹਿਣਾ ਗੱਭਣ ਨੂੰ ਝੋਲੀ ਨਹੀਂ ਹੋਣੀ ਐ ਜਿੰਨੇ ਇਹਨੂੰ ਝੋਲੀ ਚੰਗੀ ਆ।
ਹਾਂ ਜੀ,
ਸਿੰਗ ਨਾਲੋਂ ਪਤਲਾ ਪਿੰਡਾ ਤੇ ਕੱਦ ਆ ਗਿਆ ਦਰਮਿਆਨਾ, ਕਿਉਂਕਿ ਕੱਦ ਹੌਲੀ ਹੌਲੀ ਕਰੀ ਜਾਣਾ ਇਹਨੇ ਬੱਚੇ ਨੇ। ਤੇ ਪਿੱਛੇ ਤੇ ਪਿੱਠ ਪੁੜੇ ਦੀ ਕੁਆਲਿਟੀ ਮੈਂ ਕਹਿਣਾ ਬਾਹਲੀ ਚੰਗੀ ਹੈ ਜੀ ਨਾ।
ਪੂ- ਪੂਰੀ ਵਧੀਆ ਹੈ ਜੀ। ਹਾਂ, ਐ ਛੇਤੀ ਮਿਲਦੀ ਨਹੀਂ ਹੈਗੀ ਜੀ।
ਹੂੰ, ਸਹੀ ਗੱਲ ਆ। ਚੜਾਈ ਚੜੂਈ ਚੈੱਕ ਕਰ ਸਕਦੇ ਪਿੱਛੇ ਤੋਂ, ਤੋਰ ਲਿਆ ਕਰ ਬਾਈ, ਕੋਈ ਗੱਲ ਨਹੀਂ।
ਇਹ ਜੇ ਝੋਟੀ ਬਣ ਗਈ, ਦੇਖੇ ਕਿੱਥੇ ਜਾਣਾ ਇਹਨੇ।
ਹੂੰ, ਸਹੀ ਗੱਲ ਆ। ਲੈ ਚੜਾਈ ਚੜੂਈ ਚੈੱਕ ਕਰ ਸਕਦੇ ਬਾਈ ਪਿੱਠ ਪੁੜੇ ਦੀ, ਨੰਬਰ ਇੱਕ ਚੜਾਈ ਆ ਗਈ, ਕੁਆਲਿਟੀ ਇੱਕ ਨੰਬਰ ਆ। ਸਿੰਗ ਨਾਲੋਂ ਮੁੜੇ ਵੇ, ਇਹ ਨਹੀਂ ਹੈਗਾ ਵੀ ਖੁੱਲੇ ਸਿੰਗਾਂ ਵਾਲੀਆਂ ਆ ਗਈਆਂ ਕਰਮ ਵਾਲੀਆਂ। ਬਾਕੀ ਰੱਜੀ ਸਮੀ ਪਲੀ ਐ ਆ ਬਾਈ, ਕੋਈ ਸਾਂਭ ਸੰਭਾਲ ਕਰਨ ਦੀ ਲੋੜ ਨਹੀਂ ਇਹਨਾਂ ਦੀ ਹਨਾ।
ਨਾ ਜੀ, ਸਾਨੂੰ ਲੋੜ ਨਹੀਂ, ਹੁਣ ਤਿਆਰ ਹੈ ਜਮਾ।
ਹੂੰ, ਜਮਾਂ ਤਿਆਰ ਆ। ਤੇ ਬਾਈ ਜੇ ਮੰਨ ਕੇ ਚੱਲੋ ਵੀ ਕੋਈ ਇਕੱਠੀਆਂ ਲੈਂਦਾ ਤਾਂ ਵਧੀਆ ਮਾਨਤਾਨ ਕਰੋਗੇ?
ਨਹੀਂ ਕਰਦੇ ਜੀ।
ਠੀਕ ਆ ਬਾਈ, ਜੇ ਬਾਈ ਕਹਿੰਦਾ ਕੋਈ ਇਕੱਠੀਆਂ ਲਊਗਾ ਤਾਂ ਆਪਾਂ ਵਧੀਆ ਮਾਨਤਾਨ ਕਰਾਂਗੇ।
ਹਾਂ ਹਾਂ
ਬਾਕੀ ਆ ਤਾਂ ਹੁਣ ਜੇ ਗੱਲ ਕਰੀਏ ਤਿੰਨੇ ਬਾਈ ਟੀਕਾ ਲੈਣ ਦੇ ਕਾਬਲ ਆ।
ਹਾਂ, ਤਿਆਰ ਹੈ ਇਤਨੇ ਜਮਾ ਜੀ।
ਹੂੰ, ਤਿੰਨੇ ਤਿਆਰ ਆ। ਜੇ ਹੁਣ ਕੋਈ ਮੰਨ ਕੇ ਚੱਲੋ ਵੀਰ ਕੋਈ ਤਿੰਨੇ ਇਹ ਬਾਈ ਇਕੱਠੀਆਂ ਹੀ ਲੈਂਦਾ ਤੇ ਵਧੀਆ ਮੰਨ ਕੇ ਚੱਲੋ ਖੁਸ਼ ਕਰਕੇ ਤੋਰੋਗੇ ਬੰਦੇ।
ਹਾਂ ਜੀ, ਹਾਂ ਕੋਈ ਕਰਾਂਗੇ ਪੂਰਾ ਵਧੀਆ।
ਠੀਕ ਹੈ ਬਾਈ। ਤੇ ਅੱਗੇ ਬਾਈ ਇਧਰੋਂ ਚਾਰ ਨੰਬਰ ਕੱਟੀ, ਇਹ ਕਿੰਨੀ ਉਮਰ ਦੀ ਆ ਗਈ ਬਾਈ?
ਇਹ ਬਸ ਹੋ ਗਈ ਹੈ ਜੀ।
ਬਾਕੀ ਬਾਈ ਦੰਦੋਂ ਖੀਰੀਆਂ ਹੋਣਗੀਆਂ ਬਾਈ ਇਹ?
ਹਾਂ ਜੀ, ਖੀਰੀ ਹੈ ਜੀ।
ਠੀਕ ਹੈ ਬਾਈ, ਦੰਦੋਂ ਬਾਈ ਕਹਿੰਦਾ ਖੀਰੀਆਂ ਹੋਣਗੀਆਂ ਬਾਈ। ਬਾਕੀ ਉਮਰਾਂ ਦਾ ਅੰਦਾਜ਼ਾ ਬਾਈ ਅਗਲਾ ਲਾ ਸਕਦਾ ਕਿ ਨਹੀਂ ਬਾਈ?
ਲਾ ਪਤਾ ਹੀ ਹੈ ਜੀ, ਅੱਜ ਕੱਲ੍ਹ ਲਾ ਦੇਖ ਜੀ।
ਹੂੰ, ਪਿੰਡਾ ਪਤਲਾ, ਚਮਕ ਦਮਕ, ਤੋਰਾ ਤਾਰਾ ਇੱਕ ਨੰਬਰ ਜਮਾ।
ਵਧੀਆ
ਮੈਂ ਕਹਿਣਾ ਵੀ ਕੁਆਲਿਟੀ ਆਪ ਬੋਲਦੀ ਆ ਮੂੰਹ ਬੱਚਿਆਂ ਦੀ।
ਦੇਖੋ ਸਿੰਗ ਬਣਦੇ, ਦੇਖੋ ਜਮਾ ਨਾਲ ਆ ਜੀ।
ਹੂੰ, ਸਿੰਗ ਜਮਾ ਨਾਲ ਲਾ ਜਾਣਾ ਕਰਮ ਵਾਲੀ ਨੇ। ਮੋੜ ਦਿਓ ਬਾਈ, ਕੋਈ ਗੱਲ ਨਹੀਂ। ਬਾਕੀ ਫੇਸ ਦੇਖੋ ਪਹਿਲਾਂ ਤਾਂ ਤੁਸੀਂ, ਸਿੰਗ ਦੇਖ ਸਕਦੇ ਹੋ, ਬਹੁਤ ਸੋਹਣਾ ਨਾਲੋਂ ਮੋੜਦੀ ਆਉਂਦੀ ਹੈਗੀ। ਜੇ ਹੁਣ ਮੈਂ ਗੱਲ ਕਰਾਂ ਇਹਨਾਂ ਦੇ ਵਜਨ ਵਜੂਦ ਦੀ, ਵਜਨ ਵਜੂਦ ਬਈ ਸਾਰੀਆਂ 'ਚ ਫੁੱਲ ਆ। ਜਿਵੇਂ ਹੁਣ ਇਹ ਛੋਟੇ ਬੱਚੇ ਆ, ਇਹਨਾਂ 'ਚ ਵੀ ਫੁੱਲ ਆ ਕਿ ਨਹੀਂ?
ਹਾਂ ਜੀ, ਫੁੱਲ, ਹਾਂ ਪੂਰਾ ਫੁੱਲ ਵਜਨ ਜੀ।
ਤੇ ਅੱਗੇ ਇਧਰੋਂ ਬਾਈ ਪੰਜ ਨੰਬਰ ਬੱਚਾ।
ਇਹ ਜੋ ਕੱਟੀਆਂ ਆ ਗਈਆਂ ਜੀ।
ਹਾਂ ਬਾਈ, ਇਹ ਕੱਟੀ, ਇਹ ਕਿੰਨੀ ਕੁ ਉਮਰ ਦਾ ਆ ਗਿਆ ਵੈਸੇ?
ਇਹ ਥੋੜੀ ਹੋ ਗਈ ਹੋਊ ਨਾ ਜੀ ਬਸ।
ਠੀਕ ਹੈ ਬਾਈ, ਫੇਰ ਵੀ ਮਤਲਬ ਅੰਦਾਜ਼ਾ ਜਿਹਾ ਵੀ ਇੰਨੀ ਕੁ ਹੋਊਗੀ ਇਹਦੀ ਉਮਰ।
ਅੱਠ ਅੱਠ ਨੌ ਮਹੀਨੇ ਦੀ ਹੋ ਗਈ।
ਸੱਤ ਅੱਠ ਮਹੀਨਿਆਂ ਦੀ।
ਹਾਂ।
ਠੀਕ ਹੈ ਬਾਈ, ਸਿੰਗ ਬਹੁਤ ਪਤਲਾ ਆ ਗਿਆ ਨਾ, ਜਮਾਂ ਪਤਲਾ ਸਿੰਗ ਆ ਗਿਆ ਨਾਲੋਂ ਮੋੜ।
ਹਾਂ ਜੀ। ਚੰਗਾ ਪਤਾ ਚੰਗਾ ਨਾਲ ਮੋੜ ਲੱਗ ਗਈ।
ਬਾਕੀ ਬਈ ਕੋਈ ਵੀ ਵੀਰ ਆਉਂਦਾ ਦੇਖੋ ਹਨਾ, ਆ ਕੇ ਨੇੜੇ ਤੁਸੀਂ ਦੇਖ ਸਕਦੇ ਹੋ।
ਹਾਂ, ਉਹ ਦੇਖਦਾ ਜੀ, ਮਰਜੀ ਚਾਰ ਦਿਨ ਦੇਖ ਲਓ ਜੀ।
ਹੂੰ, ਥਣ ਤੁਹਾਨੂੰ ਚਾਰ ਮਿਲਣਗੇ, ਆਪਾਂ ਥਣ ਇਹਦੇ ਵੀ ਚੈੱਕ ਕਰਵਾ ਦਿੰਦੇ ਹਾਂ। ਲੈ ਬਾਈ ਚੈੱਕ ਕਰੋ ਥਣ, ਇਹ ਥੋੜੀ ਸਮਾਈ ਭਾਲਦਾ ਬਈ ਬੱਚਾ ਹਨਾ।
ਹਾਂ, ਇਸ ਮਾਈ ਭਾਲਦੇ।
ਹੂੰ, ਸਮਾਈ ਭਾਲਦਾ ਬੱਚਾ ਤੇ ਸਿੰਗ ਇਹਨੇ ਵੀ ਨਾਲ ਮੋੜਨੇ, ਬਹੁਤ ਸੋਹਣਾ ਬੱਚਾ ਇਹਨੇ ਵੀ।
ਇਹ ਸ਼ਾਮ ਕੇ ਦੇਖੀ ਜੀ, ਬਣ ਜਾਣਗੀਆਂ ਪੂਰੀਆਂ।
ਹੂੰ, ਸਹੀ ਗੱਲ ਆ, ਕੁਆਲਿਟੀ ਬੱਚਿਆਂ ਦੀ ਇੱਕ ਨੰਬਰ ਆ ਗਈ। ਬਈ ਇਹਨਾਂ ਦੇ ਮੁੱਲ ਫਿਰ ਕਿੰਨੇ ਕੁ ਰਹਿਣਗੇ ਵੈਸੇ ਵੀ? ਤੁਸੀਂ ਮਾੜਾ ਜਿਹਾ ਮਤਲਬ ਹਿੰਟ ਜਿਹਾ ਦੇ ਦਿਓ ਛੋਟਾ ਜਿਹਾ ਵੀ ਆਪਾਂ ਇੰਨੇ ਕੁ ਮੁੱਲ ਕਰਾਂਗੇ, ਇੰਨੇ ਕੁ ਤੋਂ ਸਟਾਰਟ ਹੋਣਗੇ ਆਪਣੇ ਹਨਾ।
ਆਏ ਆ ਜੀ ਮੁੱਲ ਤੇ ਫਿਰ ਆਏ ਜੀ, ਕੱਲ੍ਹ ਨੂੰ ਕਿਸੇ ਨੇ ਲੈਣੀ ਹੈ ਨਾ, ਲੱਗਣਾ ਤੂੰ ਆਹ ਭਾਅ ਦੇਣਾ, ਇਹ ਪੜਦਾ ਹੁੰਦਾ ਜੀ, ਮੁੱਲ ਵੀ ਹਲੇ ਵੇਚਣੀ ਹੁੰਦੀ ਲਿਆ ਕੇ। ਹੁਣ ਜੇ ਆਪਾਂ ਮੁੱਲ ਇੱਥੇ ਖੋਲਤਾ ਜੀ, ਅਗਲਾ ਕਹਿੰਦਾ ਜੀ ਤੂੰ ਇੰਨੇ ਹੀ ਲੈ ਨਹੀਂ ਰਹਿਣਾ।
ਠੀਕ ਹੈ ਵੀਰੇ, ਕੋਈ ਗੱਲ ਨਹੀਂ ਬਾਈ, ਫਿਰ ਬਾਈ ਕਹਿੰਦਾ ਵੀ ਆਪਾਂ ਮੁੱਲ ਬਈ ਜਾਇਜ਼ ਹੀ ਰੱਖਾਂਗੇ ਤੇ ਮੁੱਲ ਆਪਾਂ ਕਰਾਂਗੇ ਫੋਨ।
ਹਾਂ, ਦੱਸ ਦੇ। ਇਹ ਚਾਹੇ ਹੁਣ ਆਪਾਂ ਮੁੱਲ ਖੋਲ ਦਈਏ, ਮੂਹਰੇ ਵਾਲੇ ਵੇਚਣੀਆਂ ਨਹੀਂ, ਅਗਲਾ ਕਹਿੰਦਾ ਤੂੰ ਇੰਨੇ ਹੀ ਰਹਿ ਖਬਰ।
ਹੂੰ, ਸਹੀ ਗੱਲ ਆ ਬਾਈ। ਲੈ ਥਣ ਚੈੱਕ ਕਰ ਸਕਦੇ ਆ ਬਾਈ, ਥਣ ਇਹ ਨਹੀਂ ਹੈਗੇ ਵੀ ਨਾਲ ਆ ਥਣ ਕਿ ਨਹੀਂ ਬਾਈ, ਥਣ ਬਹੁਤ ਕਿੱਥਣਾ ਤੇ।
ਹਾਂ, ਥਾਂ ਥਾਂ ਪੂਰੇ ਟੌਪ ਦੇ ਜੀ।
ਸਹੀ ਗੱਲ ਆ, ਥਣ ਬਹੁਤ ਟੌਪ ਦੇ ਆ।
ਆਹੋ,
ਅੱਗੇ ਬਾਈ ਲਾਸਟ ਤੇ ਛੇ ਨੰਬਰ ਬੱਚਾ ਖੋਲ੍ਹਿਓ, ਲਿਆਓ ਬਾਈ, ਤੋਰ ਲਓ ਵੀ ਬਾਹਰ। ਇਹਨਾਂ ਦੀਆਂ ਉਮਰਾਂ ਬਾਈ ਛੋਟੀਆਂ ਹੀ ਆ, ਬੱਚੇ ਛੋਟੀਆਂ ਉਮਰਾਂ ਦੇ ਆ ਗਏ ਹਨਾ।
ਛੋਟੀ ਹੀ ਆ, ਅੱਠ ਕੁ ਮਹੀਨੇ ਦਾ ਬਸ।
ਹੂੰ, ਲਾਸਟ ਬੱਚਾ ਆ ਗਿਆ ਬਾਈ, ਇਹਦੇ ਤੁਹਾਨੂੰ ਦਿਖਾਉਣਾ ਕੁਆਲਿਟੀ, ਥਣ ਵੀ ਦਿਖਾ ਦਿੰਦਾ, ਥੋੜਾ ਜਿਹਾ ਤੁਰਦਾ ਨਹੀਂ ਇਹ ਤਾਂ ਕਰਕੇ ਕਰਦਾਗਾ, ਡਰਦਾ ਥੋੜਾ ਜਿਹਾ ਬੱਚਾ।
ਹਾਂ, ਇਹ ਅੰਦਰ ਰਹਿੰਦੇ ਕਈ ਵਾਰ ਡਰ ਲੱਗਦਾ।
ਹੂੰ, ਲੈ ਬਾਈ ਰੋਕੀ ਮਾੜਾ ਜਿਹਾ, ਥਣ ਚੈੱਕ ਕਰਾ ਦਈਏ ਆਪਾਂ ਰੋਕ ਕੇ। ਲੈ ਬਾਈ ਝੋਲੀ ਚੈੱਕ ਕਰ ਸਕਦਾ, ਓਕੇ ਆ ਬਾਈ, ਤੋਰ ਦੇ ਮਾੜਾ ਜਿਹਾ ਲੰਮਾ।
ਹਾਂ, ਝੋਲੀ ਦੇਖ ਕੇ ਕਿੰਨੀ ਪੱਟੀ ਬੈਠੀ ਹੈ ਜੀ ਹੋਣੀ।
ਹੂੰ, ਗੱਭਣ ਵਰਗੀ ਝੋਲੀ ਆ ਬਾਈ ਹਨਾ ਹੁਣ।
ਹੂੰ।
ਸਹੀ ਗੱਲ ਆ, ਗੱਭਣ ਵਰਗੀ ਝੋਲੀ ਆ, ਢਾਂਚਾ ਬਹੁਤ ਸੋਹਣਾ ਆ ਗਿਆ, ਕੱਦ ਉਮਰ ਦੇ ਹਿਸਾਬ ਨਾਲ ਚੰਗਾ ਬਾਈ।
ਇਹਦਾ ਛਿੰਕ ਜਿਵੇਂ ਬਣਨਾ ਜੀ ਛਿੰਕ ਜਮਾ ਨਾਲ ਆ ਜੀ।
ਹੂੰ, ਸਿੰਗ ਨਾਲ ਲਾਇਆ ਨਾ, ਕੋਈ ਗੱਲ ਨਹੀਂ ਬਾਈ, ਮੋੜ ਦਿਓ। ਤੋਰੇ ਤਾਰੇ ਬਾਈ ਸਾਰੀਆਂ ਦੇ ਇੱਕ ਨੰਬਰ ਤੇ ਮੁੱਲ ਜੈਨ ਹੋਣਗੇ, ਜਾਇਜ਼ ਹੋਣਗੇ ਬਾਈ, ਕਹਿੰਦਾ ਮੁੱਲ ਫੋਨ ਤੇ ਹੋਣਗੇ।
ਹੂੰ।
ਜੇ ਕਿਸੇ ਵੀ ਵੀਰ ਨੂੰ ਕੋਈ ਵੀ ਕੋ ਕੱਟੀ ਜਾਂ ਝੋਟੀ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।